ਇੱਥੇ ਦੂਸਰਾ ਨਾਮ ਇਹ ਤੇ ਹੋ ਗਏ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਭਤੀਜੇ। ਉਸ ਤੋਂ ਬਾਅਦ ਦੂਸਰਾ ਨਾਮ ਇੱਕ ਇਹ ਨਕਲੀ ਗੁਰੂਆਂ ਦੇ ਵਿੱਚ ਪਾਲਤ ਅਜੀਤ ਸਿੰਘ ਦਾ ਆਉਂਦਾ। ਇੱਕ ਤਾਂ ਹੋਏ ਆ ਗੁਰੂ ਕੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਵੱਡੇ, ਜਿਨ੍ਹਾਂ ਦਾ ਜਨਮ ਸੋਲਾਂ ਸੌ ਸਤਾਸੀ ਦੇ ਵਿੱਚ ਹੋਇਆ ਸੀ ਪਾਉਂਟਾ ਸਾਹਿਬ ਦੀ ਧਰਤੀ ਤੇ। ਜਦੋਂ ਭੰਗਾਣੀ ਦਾ ਯੁੱਧ ਜਿੱਤ ਕੇ ਆਏ ਆ, ਉੱਧਰੋਂ ਗੁਰੂ ਜੀ ਪਾਉਂਟਾ ਸਾਹਿਬ ਆ ਜਾਂਦੇ, ਕਿਉਂਕਿ ਭੰਗਾਣੀ ਪਿੰਡ ਅਲੱਗ ਹੈ ਤੇ ਪਾਉਂਟਾ ਸਾਹਿਬ ਅਲੱਗ ਹੈ, ਥੋੜ੍ਹੀ ਥੋੜ੍ਹੀ ਵਿੱਥ ਤੇ ਨੇ। ਇਹ ਮੈਦਾਨ ਭੰਗਾਣੀ ਦਾ ਮੱਲਿਆ ਸੀ ਉਦੋਂ ਜਦੋਂ ਜੰਗ ਹੋਇਆ। ਜਦੋਂ ਜੰਗ ਜਿੱਤ ਕੇ ਆਏ, ਉੱਧਰੋਂ ਪੁੱਤਰ ਦਾ ਜਨਮ ਹੋਇਆ ਮਾਤਾ ਸੁੰਦਰ ਕੌਰ ਦੀ ਪਾਵਨ ਕੁੱਖ ਤੋਂ, ਤੇ ਨਾਮ ਇਸ ਖੁਸ਼ੀ ਦੇ ਵਿੱਚ ਅਜੀਤ ਸਿੰਘ ਰੱਖਿਆ ਸੀ। ਉਹ ਅਜੀਤ ਸਿੰਘ ਤੇ ਜੁਝਾਰ ਸਿੰਘ ਆਪਾਂ ਨੂੰ ਪਤਾ ਵੀ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਸ਼ਹੀਦੀਆਂ ਸ਼ਹਾਦਤਾਂ ਦੇ ਜਾਂਦੇ ਨੇ। ਛੋਟੇ ਸਾਹਿਬਜ਼ਾਦੇ ਸਰਹੰਦ ਦੇ ਵਿੱਚ ਉਹ ਤਾਂ ਸ਼ਹਾਦਤਾਂ ਦੇ ਗਏ ਵਿਚਾਰੇ। ਹੁਣ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਂਦੇ ਨੇ ਬੁਰਹਾਨਪੁਰ, ਜਦੋਂ ਇੱਥੋਂ ਤਲਵੰਡੀ ਸਾਹਿਬ ਤੋਂ ਜਾਂਦੇ ਦੱਖਣ ਨੂੰ, ਅੱਗੇ ਜਾ ਕੇ ਬਹਾਦਰ ਸ਼ਾਹ ਤੋਂ ਅਲੱਗ ਹੁੰਦੇ ਨੇ, ਉੱਥੇ ਬੁਰਹਾਨਪੁਰ ਵਿਖੇ ਕਾਫੀ ਸਮਾਂ ਗੁਰੂ ਜੀ ਦਾ ਜਿਹੜਾ ਉੱਥੇ ਟਿਕਾਣਾ ਰਹਿੰਦਾ। ਹਰ ਰੋਜ਼ ਸੰਗਤਾਂ ਆਉਂਦੀਆਂ, ਦੀਵਾਨ ਲੱਗਦੇ, ਉੱਥੇ ਕਾਫੀ ਸਮਾਂ ਗੁਰੂ ਜੀ ਰਹੇ, ਬਹੁਤ ਉੱਥੇ ਗੱਲਾਂ ਜੁੜੀਆਂ ਹੋਈਆਂ ਨੇ, ਨਾਲ ਆਪਾਂ ਪਿੱਛੇ ਵਿਚਾਰ ਚੁੱਕੇ ਹਾਂ। ਇੱਥੇ ਮਾਤਾ ਸੁੰਦਰ ਕੌਰ ਵੀ ਨਾਲ ਨੇ, ਮਾਤਾ ਸਾਹਿਬ ਕੌਰ ਵੀ ਤੇ ਮਾਤਾ ਸੁੰਦਰ ਕੌਰ ਵੀ। ਇੱਥੇ ਇੱਕ ਜਾਣੀ ਕਿ ਪੰਜ ਸਾਲ ਦਾ ਬੱਚਾ ਆਪਣੀ ਮਾਂ ਦੇ ਨਾਲ ਦੀਵਾਨਾਂ ਦੇ ਵਿੱਚ ਆਉਂਦਾ। ਉਹਨੂੰ ਵੇਖ ਕੇ ਮਾਤਾ ਸੁੰਦਰ ਕੌਰ ਜੀ ਦੇ ਅੰਦਰ ਉਹ ਮਾਂ ਵਾਲੀ ਭਾਵਨਾ ਜਾਗ ਪੈਂਦੀ ਤੇ ਮੋਹ ਨਹੀਂ। ਇੱਕ ਤੇ ਹੁੰਦਾ ਜਿਹੜੇ ਪੰਜ ਵਿਕਾਰਾਂ ਦੇ ਵਿੱਚੋਂ ਦਾ ਕਾਮ, ਕ੍ਰੋਧ, ਲੋਭ, ਮੋਹ, ਇੱਕ ਹੁੰਦਾ ਅੰਦਰ ਦੀ ਭਾਵਨਾ। ਉਹਦੀ ਸ਼ਕਲ ਸੀ ਜਿਹੜੀ ਉਸ ਬਾਬਾ ਅਜੀਤ ਸਿੰਘ ਨਾਲ ਮਿਲਦੀ ਸੀ, ਜਿਹੜੇ ਗੁਰੂ ਕੇ ਲਖਤੇ ਜਿਗਰ ਹੋਏ ਨੇ। ਇਹਦੀ ਪੰਜ ਸਾਲ ਦੀ ਉਮਰ, ਮਾਤਾ ਸੁੰਦਰ ਕੌਰ ਜੀ ਨੇ ਜਦੋਂ ਇਸ ਬੱਚੇ ਨੂੰ ਦੇਖਿਆ ਤੇ ਉਹ ਭਾਵੁਕ ਹੋ ਗਏ, ਉਹਨਾਂ ਦੇ ਉਹ ਅਜੀਤ ਸਿੰਘ ਆਪਣਾ ਬੇਟਾ ਯਾਦ ਆ ਗਿਆ। ਤੇ ਉਹਨਾਂ ਨੇ ਕਿਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਮੈਂ ਇਸ ਬੱਚੇ ਨੂੰ ਅਸੀਂ ਆਪਣੀ ਗੋਦ ਲੈਣਾ ਚਾਹੁੰਦੇ ਹਾਂ। ਗੁਰੂ ਜੀ ਨੇ ਕਿਹਾ, ਕਹਿੰਦੇ ਵੀ ਦੇਖੋ ਹੁਣ ਆਪਾਂ ਵਚਨ ਕਰ ਚੁੱਕੇ ਹਾਂ ਤਲਵੰਡੀ ਸਾਹਿਬ ਦੀ ਧਰਤੀ ਤੇ ਵੀ ਖਾਲਸਾ ਹੀ ਸਾਡੇ ਪੁੱਤਰ ਹੈ, ਹੁਣ ਹੋਰ ਨਹੀਂ ਹੋ ਸਕਦਾ।
ਇਸ ਤਰ੍ਹਾਂ ਕਹਿੰਦੇ, ਉਹ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ, ਵੀ ਮੈਂ ਗੋਦ ਲੈਣਾ ਚਾਹੁੰਦੀ ਹਾਂ। ਉਹ ਉਹ ਬੱਚਾ ਮਾਤਾ ਸੁੰਦਰ ਕੌਰ ਨੇ ਗੋਦ ਲੈ ਲਿਆ ਪਾਲਣ ਤੌਰ ਤੇ। ਹੁਣ ਇੱਥੋਂ ਜਾਣੀ ਕਿ ਜਦੋਂ ਗੁਰੂ ਜੀ ਇੱਥੋਂ ਫਿਰ ਦੁਬਾਰਾ ਮਾਤਾ ਮਾਤਾਵਾਂ ਨੂੰ ਨਾ ਪਿੱਛੇ ਦਿੱਲੀ ਭੇਜ ਦਿੰਦੇ ਨੇ, ਇੱਥੋਂ ਵਾਪਸ ਆਪ ਅੱਗੇ ਚਲੇ ਜਾਂਦੇ ਆ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਾਧੋ ਦਾਸ ਬੈਰਾਗੀ ਦੇ ਰੂਪ ਦੇ ਵਿੱਚ ਉੱਥੋਂ ਮਿਲ ਕੇ ਫਿਰ ਪੰਜਾਬ ਦਾ ਜਿਹੜਾ ਸੀ ਆਪਣੇ ਕੰਮ ਸਮਾਰਦੇ ਸੀ। ਇੱਥੋਂ ਇਹ ਦਿੱਲੀ ਆ ਜਾਂਦੇ ਤੇ ਉਸੇ ਤਰ੍ਹਾਂ ਹੀ ਫਿਰ ਪਾਲਣ ਪੋਸ਼ਣ ਇਹਦਾ ਉਸ ਬਾਬਾ ਅਜੀਤ ਸਿੰਘ ਵਾਂਗ ਹੀ ਹੁੰਦਾ ਹੈ। ਮਾਨ ਸਤਿਕਾਰ ਵੀ ਇਹਦਾ ਸਾਹਿਬਜ਼ਾਦਿਆਂ ਵਾਲਾ ਹੀ ਹੁੰਦਾ। ਤੇ ਇਹਨਾਂ ਦਾ ਮੁਗਲਾਂ ਦਾ ਬਹਾਦਰ ਸ਼ਾਹ ਦੇ ਵੇਲੇ ਦਾ ਇੱਕ ਅਖਬਾਰ ਹੈ ਦਰਬਾਰ ਮੌਲਾ, ਉਹਦੇ ਵਿੱਚ ਉਹਦੀਆਂ ਵੀ ਜਿਹੜੇ ਜਾਣੀ ਕਿ ਅਲੀਗੜ੍ਹ ਯੂਨੀਵਰਸਿਟੀ ਜਾਂ ਹੋਰ ਜਿਹੜੀਆਂ ਹੁਣ ਵੀ ਇਸਲਾਮ ਧਰਮ ਦੀਆਂ ਖਾਸ ਥਾਵਾਂ ਨੇ, ਉੱਥੇ ਰਿਕਾਰਡ ਹੈ, ਬੀਕਾਨੇਰ ਵਿਖੇ ਰਿਕਾਰਡ ਹੈ ਉਸ ਅਖਬਾਰ ਦਾ। ਉਹਦੇ ਵਿੱਚ ਲਿਖਿਆ ਇਸ ਆਜ਼ਦ ਅਜੀਤ ਸਿੰਘ ਨੂੰ ਗੁਰੂ ਕਾ ਪੁੱਤਰ ਕਰਕੇ ਲਿਖਿਆ ਹੋਇਆ। ਬਹਾਦਰ ਸ਼ਾਹ ਨੇ ਇਹਨੂੰ ਫਿਰ ਜਦੋਂ ਕੋਈ ਸਮਾਂ ਆਉਂਦਾ ਸੀ, ਇਹ ਰਾਜ ਬੰਨਿਓ ਬਹਾਦਰ ਸ਼ਾਹ ਨੇ ਇੱਕ ਮਾਤਵੀ ਖਿੱਲਤ, ਜਿਵੇਂ ਪਿੱਛੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦਿੱਤੀ ਸੀ ਨਾ ਆਗਰੇ ਦੀ ਧਰਤੀ ਤੇ ਕੋਈ ਪੂਰੀ ਵਧੀਆ ਕੀਮਤੀ ਪੁਸ਼ਾਕ ਤੇ ਨਾਲ ਸ਼ਸਤਰ, ਜ਼ੁਲਫੇਕਾਰ ਸ਼ਸਤਰ ਦਿੱਤਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ। ਇੱਦਾਂ ਪਿਤਾ ਦੇ ਚਲਾਣੇ ਤੋਂ ਬਾਅਦ ਪੁੱਤਰ ਨੂੰ ਇੱਕ ਮਾਤਵੀ ਖਿੱਲਤ ਉਸ ਬਹਾਦਰ ਸ਼ਾਹ ਨੇ ਦਿੱਲੀ ਦੀ ਧਰਤੀ ਤੇ ਦਿੱਤੀ ਇਸ ਅਜੀਤ ਸਿੰਘ ਨੂੰ ਗੁਰੂ ਪੁੱਤਰ ਸਮਝ ਕੇ। ਇਹ ਜਾਣੀ ਕਿ ਇੱਦਾਂ ਇਹਨੂੰ ਉੱਥੇ ਫਿਰ ਮੁਗਲਾਂ ਮੁਗਲ ਦਰਬਾਰ ਵੱਲੋਂ ਬਾਬਾ ਅਜੀਤ ਸਿੰਘ ਵਾਲਾ ਹੀ ਸਾਰਾ ਮਾਨ ਸਨਮਾਨ ਦਿੱਤਾ ਜਾਂਦਾ ਸੀ। ਇਹ ਜਦੋਂ ਹੁਣ ਸਿੱਖ ਵੀ ਮਾਤਾ ਸੁੰਦਰ ਕੌਰ ਕੋਲ ਜਾਂਦੇ ਸੀ ਉਸ ਏਰੀਏ ਦੇ, ਤੇ ਬੜੀ ਉੱਥੇ ਗੁਰੂ ਘਰ ਨੂੰ ਭੇਟਾਵਾਂ ਲੈ ਕੇ ਸਿੱਖ ਜਾਇਆ ਕਰਦੇ ਸੀ। ਕਾਫੀ ਉੱਥੇ ਗੁਰੂ ਮਾਤਾ ਸੁੰਦਰ ਕੌਰ ਕੋਲੇ ਖਜ਼ਾਨਾ ਸੀ। ਇਹਨੇ ਜਦੋਂ ਇੱਦਾਂ ਦੇਖਿਆ ਤੇ ਹੁਣ ਦੇਖੋ ਇਹ ਬਗਾਨਾ ਖੂਨ ਗੁਰੂ ਕਾ ਖੂਨ ਨਹੀਂ ਬਣ ਸਕਿਆ। ਇਹ ਫਿਰ ਬੇਈਮਾਨ ਹੋ ਗਿਆ ਵੀ ਇਹ ਸਾਰਾ ਕੁਝ ਮੇਰੇ ਕੋਲੇ ਹੋਵੇ, ਜਦੋਂ ਕਿ ਉਹ ਮਾਤਾ ਸੁੰਦਰ ਕੌਰ ਦੇ ਕੋਲੇ ਰੱਖ ਰਖਾਵ ਸੀ ਜਿਹੜਾ ਉਹਨਾਂ ਦੇ ਹੱਥ ਵਿੱਚ ਸੀ ਤੇ ਹੋਣਾ ਵੀ ਚਾਹੀਦਾ ਸੀ। ਇੱਦਾਂ ਫਿਰ ਇਹਨੇ ਇੱਕ ਜਦੋਂ ਮਾਤਾ ਸੁੰਦਰ ਕੌਰ ਜੀ ਉੱਥੋਂ ਚੱਲਦੇ ਆ ਬੁਰਹਾਨਪੁਰ ਤੋਂ ਪਿੱਛੇ ਵਾਪਸ ਦਿੱਲੀ ਨੂੰ, ਗੁਰੂ ਛੇਵੇਂ ਪਾਤਸ਼ਾਹ ਦੇ ਸ਼ਸਤਰ ਕੀਮਤੀ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲੇ ਸੀ, ਉਹ ਵੀ ਉਹਨਾਂ ਨੇ ਇਸ ਮਾਤਾ ਸੁੰਦਰ ਕੌਰ ਜੀ ਨੂੰ ਭੇਟ ਕਰ ਦਿੱਤੇ ਸੀ ਵੀ ਤੁਸੀਂ ਉੱਥੇ ਦਿੱਲੀ ਲੈ ਜਾਓ। ਹੁਣ ਇਸ ਅਜੀਤ ਸਿੰਘ ਨੇ ਉਹ ਸ਼ਸਤਰ ਮੰਗਣ ਦੀ ਵੀ ਮਾਤਾ ਜੀ ਤੋਂ ਜਾਣੀ ਕਿ ਮੰਗੇ, ਜਿੱਦ ਕੀਤੀ। ਮਾਤਾ ਨੇ ਮਨਾ ਕਰਿਆ ਵੀ ਇਹ ਸ਼ਸਤਰ ਤੈਨੂੰ ਨਹੀਂ ਮਿਲ ਸਕਦੇ, ਕਿਉਂਕਿ ਇਹਦੀਆਂ ਹਰਕਤਾਂ ਸਾਹਿਬਜ਼ਾਦਿਆਂ ਵਾਲੀਆਂ ਨਹੀਂ ਸੀ।
ਇਹਨੇ ਮਨਾ ਕਰਨ ਤੇ ਫਿਰ ਮਾਤਾ ਸੁੰਦਰ ਕੌਰ ਜੀ ਨਾਲ ਵੀ ਜਾਣੀ ਕਿ ਮਾੜਾ ਸਲੂਕ ਕੀਤਾ, ਕਿਉਂ ਇਹ ਤੇ ਇਹ ਤੇ ਹੰਕਾਰੀ ਹੋ ਗਿਆ, ਇਹ ਤੇ ਛੱਡ ਗਿਆ। ਉਸ ਤਰ੍ਹਾਂ ਦਾ ਹੁਣ ਬੇਟਾ ਤਾਂ ਬੇਟਾ ਹੀ ਹੁੰਦਾ ਨਾ, ਉਸ ਤਰ੍ਹਾਂ ਦਾ ਖੂਨ ਜੋ ਦਸਵੇਂ ਪਾਤਸ਼ਾਹ ਦਾ ਬਲੱਡ ਸੀ ਉਹ ਇਹਦਾ ਕਿੱਥੇ ਹੋ ਸਕਦਾ ਸੀ। ਇੱਥੋਂ ਫਿਰ ਅੱਗੇ ਮਾਤਾ ਜੀ ਨੇ ਫਿਰ ਇਹ ਤੋਂ ਅਜੀਤ ਸਿੰਘ ਤੋਂ ਕਿਨਾਰਾ ਕਰ ਲਿਆ, ਭਾਵ ਵੱਖਰਾ ਰਹਿਣ ਲੱਗ ਗਏ, ਇਹ ਵੱਖਰਾ ਰਹਿਣ ਲੱਗ ਗਿਆ। ਇਹਦੇ ਕੋਲੇ ਮੁਗਲਾਂ ਦਾ ਇਹਦੇ ਤੇ ਪ੍ਰਭਾਵ ਪੈ ਗਿਆ ਬਹਾਦਰ ਸ਼ਾਹ ਦਾ। ਹੁਣ ਬੜੀ ਇਹ ਉੱਥੇ ਠਾਠ ਬਾਠ ਦੇ ਨਾਲ ਰਹਿਣ ਲੱਗਿਆ, ਇਹਦੇ ਕੋਲ ਸੱਠ ਘੋੜ ਸਵਾਰ ਹੋ ਗਏ, ਸ਼ਸਤਰ ਹੋ ਗਏ, ਇਹ ਪੂਰਾ ਆਪਣੇ ਸ਼ਾਹੀ ਕੱਪੜੇ ਪਾ ਕੇ ਤੇ ਘੋੜਿਆਂ ਦੇ ਉੱਤੇ ਨਾਲ ਸਿਪਾਹੀਆਂ ਨੂੰ ਲੈ ਕੇ ਆਪਣੇ ਫੌਜੀਆਂ ਨੂੰ ਤੇ ਦਿੱਲੀ ਦੀਆਂ ਸੜਕਾਂ ਤੇ ਇਹ ਨਿਕਲਿਆ ਕਰੇ। ਇੱਦਾਂ ਕਿਹਾ ਕਰੇ ਉੱਥੇ ਸਾਰਿਆਂ ਨੂੰ ਵੀ ਮੈਨੂੰ ਸਲਾਮ ਕਰੋ, ਗੁਰੂ ਬਣ ਕੇ ਬਹਿ ਗਿਆ, ਨਕਲੀ ਗੁਰੂ ਇਹ। ਮੁਗਲਾਂ ਨੂੰ ਅਹਿਸਾਸ ਹੋ ਗਿਆ ਇਸ ਗੱਲ ਦਾ ਵੀ ਇਹ ਇਸ ਨੂੰ ਹੁਣ ਕਾਬੂ ਕਰੀਏ, ਇਹ ਤਾਂ ਗਲਤ ਚੱਲੀ ਜਾਂਦਾ। ਇਹਨਾਂ ਨੇ ਫਿਰ ਆਪਣੀ ਕਠਪੁਤਲੀ ਬਣਾਉਣ ਦਾ ਇਹਨੂੰ ਯਤਨ ਕੀਤਾ। ਉੱਧਰੋਂ ਬਾਬਾ ਬੰਦਾ ਸਿੰਘ ਬਹਾਦਰ ਸੀ ਜਿਹੜਾ, ਇਹ ਜੰਗਾਂ ਕਰ ਰਿਹਾ ਸੀ, ਗੁਰੂ ਕਾ ਸਿੱਖ ਭੇਜਿਆ ਹੋਇਆ। ਇਹਨਾਂ ਨੇ ਹੁਣ ਦੋਨਾਂ ਨੂੰ ਜਾਣੀ ਕਿ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਜੰਗ ਕਰਦੇ ਨੇ, ਇਹ ਉਸ ਸਮੇਂ ਮੁਗਲਾਂ ਦੇ ਦਰਬਾਰ ਦੇ ਵਿੱਚ ਹੋਇਆ ਕਰਦਾ ਸੀ। ਉਹ ਉਹਨਾਂ ਦੇ ਬੰਨਿਓ ਜਾਣੀ ਕਿ ਉਹਨਾਂ ਦੇ ਪੱਖ ਪੂਰਦਾ ਸੀ, ਬਾਬਾ ਬੰਦਾ ਸਿੰਘ ਬਹਾਦਰ ਦਾ ਪੱਖ ਨਹੀਂ ਇਹਨੇ ਪੂਰਿਆ, ਕਿਉਂਕਿ ਇਹ ਤਾਂ ਹੈ ਹੀ ਉਹਨਾਂ ਦਾ ਬੰਦਾ ਹੀ ਬਣ ਗਿਆ ਸੀ ਇਹ। ਉਸ ਤੋਂ ਬਾਅਦ ਫਿਰ ਇੱਕ ਦਿਨ ਕੀ ਹੋਇਆ, ਇਹ ਜਾ ਰਹੇ ਸੀ ਆਪਣੇ ਕਾਫਲੇ ਦੇ ਨਾਲ ਤੇ ਅੱਗੇ ਮਸਜਿਦ ਦੇ ਵਿੱਚ, ਮਸਜਿਦ ਦੇ ਵਿੱਚ ਮੁਸਲਮਾਨ ਭਰਾ ਸੀ ਜਿਹੜੇ, ਉਹ ਨਮਾਜ਼ ਅਦਾ ਕਰ ਰਹੇ ਸੀ। ਹਰ ਇੱਕ ਨੂੰ ਹੱਕ ਹੈ, ਬਾਕੀ ਉਹ ਤੇ ਮੁਗਲਾਂ ਦਾ ਤਾਂ ਰਾਜ ਹੀ ਸੀ, ਉਦੋਂ ਬਹਾਦਰ ਸ਼ਾਹ ਦਿੱਲੀ ਵਿਖੇ ਗੱਦੀ ਤੇ ਬੈਠਾ ਸੀ। ਹੁਣ ਇਹ ਉੱਥੇ ਖੜ੍ਹ ਕੇ ਮਸਜਿਦ ਦੇ ਸਾਹਮਣੇ ਆਪਣੇ ਘੋੜੇ ਤੇ ਉਹਨਾਂ ਨੂੰ ਮਖੌਲ ਕਰਦਾ ਨਮਾਜ਼ ਪੜ੍ਹਦੇ ਨੂੰ, ਕਿਉਂਕਿ ਉਹ ਜਾਣੀ ਕਿ ਬਾਣੀ ਦੇ ਵਿੱਚ ਵੀ ਆਉਂਦਾ ਵੀ ਉਹ ਬੁੱਤ ਪੂਜ ਪੂਜ ਹਿੰਦੂ ਮੂਏ ਤੁਰਕ ਮੂਏ ਸਿਰ ਨਾਈ, ਸਿਰ ਭਾਵ ਕਿਤੇ ਨੀਵਾਂ ਕਰ ਲਿਆ, ਕਿਤੇ ਇੱਧਰ ਨੂੰ ਕਰ ਲਿਆ, ਕਿਤੇ ਇੱਧਰ। ਉਹਨਾਂ ਦੀ ਆਪਣੀ ਮਨੌਤ ਹੈ ਨਮਾਜ਼ ਪੜ੍ਹਨ ਦੀ, ਕਦੀ ਥੱਲੇ ਗੋਡੇ ਲਾ ਕੇ ਬਹਿ ਗਏ, ਕਦੀ ਕਿਵੇਂ ਸਜਦਾ ਕਰਦੇ ਨੇ, ਉਹਨਾਂ ਦੀ ਆਪਣੀ ਰਵਾਇਤ ਹੈ ਪੜ੍ਹਨ ਦੀ, ਨਮਾਜ਼ ਪੜ੍ਹਨ ਦੀ, ਅੱਲਾਹ ਤਾਲਾ ਦੀ ਇਬਾਦਤ ਕਰਨ ਦੀ। ਹੁਣ ਜਦੋਂ ਇਹ ਇੱਦਾਂ ਕਰ ਰਹੇ ਆ, ਇਹ ਅਜੀਤ ਸਿੰਘ ਕਹਿਣ ਲੱਗਾ, ਕਹਿੰਦਾ ਇਹ ਕੀ ਵਰਜਿਸ਼ ਜੀ ਕਰੀ ਜਾਂਦੇ ਨੇ, ਉਹਨਾਂ ਨੂੰ ਮਖੌਲ ਕੀਤਾ ਇਹਨੇ। ਉਹਨਾਂ ਨੇ ਮੁਸਲਮਾਨ ਭਰਾਵਾਂ ਨੇ ਫਿਰ ਇਹਦੀ ਸ਼ਿਕਾਇਤ ਸੀ ਜਿਹੜੀ ਅੱਗੇ ਉੱਥੋਂ ਦਾ ਸੂਬੇਦਾਰ ਹੈ, ਜਿਹਨੇ ਬਾਬਾ ਬੰਦਾ ਸਿੰਘ ਬਹਾਦਰ ਦਾ ਪੁੱਤਰ ਵੀ ਸ਼ਹੀਦ ਕੀਤਾ ਸੀ ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਵੀ ਉਹਨੇ ਤਸੀਹੇ ਦਿੱਤੇ ਸੀ, ਉਹਦਾ ਨਾਮ ਫਰਖਸ਼ੀਅਰ। ਇਹ ਸੂਬੇਦਾਰ ਹੈ ਦਿੱਲੀ ਦਾ ਇਸ ਸਮੇਂ ਬਹਾਦਰ ਸ਼ਾਹ ਦਾ। ਇਸ ਫਰਖਸ਼ੀਅਰ ਕੋਲੇ ਇਹਨਾਂ ਮੁਸਲਮਾਨ ਭਰਾਵਾਂ ਨੇ ਸ਼ਿਕਾਇਤ ਕੀਤੀ ਵੀ ਸਾਡੇ ਨਾਲ ਇਹਨੇ ਇੱਦਾਂ ਦਾ ਸਲੂਕ ਕੀਤਾ ਵੀ ਜਾਂ ਤਾਂ ਇਹਨੂੰ ਦਿੱਲੀ ਚੋਂ ਕੱਢੋ, ਹੁਣ ਇਹਦੇ ਤੇ ਕਾਬੂ ਕਰੋ, ਜਾਂ ਇਹਦੇ ਕੇਸ ਕਤਲ ਕਰੋ।
ਜਦੋਂ ਇਹਨੂੰ ਇਸ ਗੱਲ ਦਾ ਪਤਾ ਲੱਗਿਆ, ਇਹ ਤਾਂ ਫਿਰ ਹੈ ਹੀ ਉਹਨਾਂ ਦਾ ਸੀ। ਇਹਨੇ ਫਿਰ ਕਹਿੰਦੇ ਨੇ ਕਹਿੰਦੇ ਵੀ ਆਪਣੇ ਕੇਸ ਕਤਲ ਕਰਕੇ ਥਾਲ ਦੇ ਵਿੱਚ ਰੱਖ ਕੇ ਉਸ ਦਿੱਲੀ ਤਖਤ ਦੇ ਉੱਤੇ ਬਹਾਦਰ ਸ਼ਾਹ ਦੇ ਅੱਗੇ ਪੇਸ਼ ਕੀਤੇ। ਹੁਣ ਇਸ ਗੱਲ ਨੂੰ ਮਾਤਾ ਸੁੰਦਰ ਕੌਰ ਜੀ ਸਹਿਣ ਨਾ ਕਰ ਪਾਏ, ਉਹਨਾਂ ਨੇ ਇਹਨੂੰ ਬੇਦਖਲ ਕਰ ਦਿੱਤਾ ਗੁਰੂ ਘਰ ਦੇ ਵਿੱਚੋਂ। ਇਹ ਹਟਿਆ ਫੇਰ ਨਹੀਂ, ਆਪਣੀਆਂ ਆਦਤਾਂ ਤੋਂ ਉਵੇਂ ਹੀ ਚੱਲਦਾ ਰਿਹਾ ਹੈ, ਆਪਣੇ ਆਪ ਨੂੰ ਗੁਰੂ ਕਹਾਉਂਦਾ ਰਿਹਾ। ਇੱਕ ਦਿਨ ਰਸਤੇ ਦੇ ਵਿੱਚ ਕਿਉਂਕਿ ਹੰਕਾਰੀ ਹੋ ਗਿਆ, ਹੰਕਾਰ ਵਾਲੀਆਂ ਗੱਲਾਂ ਕਰਨ ਲੱਗ ਗਿਆ, ਗੁਰੂਆਂ ਵਾਲਾ ਤਾਂ ਇਹਦੇ ਕੋਲ ਕੋਈ ਗੱਲ ਹੀ ਨਾ ਰਹੀ। ਇਹਨੇ ਇੱਕ ਦਿਨ ਫਿਰ ਜਾ ਰਿਹਾ ਸੀ ਘੋੜੇ ਤੇ, ਉੱਥੇ ਫਕੀਰ ਸੀ ਇੱਕ ਬੇਨਵਾ, ਉਹਦਾ ਨਾਮ ਆ ਇਤਿਹਾਸ ਦੇ ਵਿੱਚ ਆਉਂਦਾ। ਬੇਨਵਾ ਫਕੀਰ ਦੇ ਨਾਲ ਇਹ ਲੜਾਈ ਦੇ ਵਿੱਚ ਉਲਝ ਗਿਆ। ਆਪਣੇ ਬੰਦਿਆਂ ਤੋਂ ਇਹਨੇ ਉਸ ਫਕੀਰ ਨੂੰ ਮਰਵਾ ਕੇ ਖੂਹ ਦੇ ਵਿੱਚ ਸੁੱਟ ਦਿੱਤਾ। ਜਦੋਂ ਉਹਦੇ ਸ਼ਰਧਾਲੂਆਂ ਨੂੰ ਪਤਾ ਲੱਗਿਆ, ਉਹਨਾਂ ਨੇ ਫਿਰ ਸ਼ਿਕਾਇਤ ਉਸ ਫਰੁੱਖਸੀਅਰ ਕੋਲੇ ਕੀਤੀ। ਉਹਨੇ ਅੱਗੇ ਬਾਦਸ਼ਾਹ ਬਹਾਦਰ ਸ਼ਾਹ ਨੂੰ ਦੱਸਿਆ ਵੀ ਇਹ ਤੇ ਹੁਣ ਸਾਡੇ ਸਿਰ ਚੜ੍ਹਦਾ ਜਾਂਦਾ। ਇਹਨਾਂ ਨੇ ਫਿਰ ਇਹਨੂੰ ਫੜ ਕੇ ਅਜੀਤ ਸਿੰਘ ਨੂੰ, ਪਾਲਤ ਅਜੀਤ ਸਿੰਘ ਨੂੰ ਹਾਥੀ ਦੇ ਮਗਰ ਬੰਨ੍ਹ ਕੇ ਘੜੀਸਿਆ ਦਿੱਲੀ ਦੀਆਂ ਸੜਕਾਂ ਤੇ, ਤੇ ਹਾਥੀ ਦੇ ਪੈਰ ਦੇ ਥੱਲੇ ਦੇ ਕੇ ਇਹਦਾ ਅੰਤ ਕਰ ਦਿੱਤਾ। ਇਹ ਇਹਦੇ ਜਿਹੜੇ ਅੱਗੇ ਆਨੰਦ ਕਾਰਜ ਸੀ, ਇਹਦਾ ਵਿਆਹ ਹੋਇਆ ਸੀ। ਕੁਝ ਵਿਦਵਾਨ ਉਸ ਬਾਬਾ ਅਜੀਤ ਸਿੰਘ ਦਾ ਵਿਆਹ ਦੱਸਦੇ ਨੇ, ਉਹਦੇ ਵਿੱਚ ਤਾਂ ਪਿੱਛੇ ਦਾ ਇਤਿਹਾਸ ਦੇ ਵਿੱਚ ਕੋਈ ਗੱਲ ਆਈ ਨਹੀਂ। ਇਸ ਅਜੀਤ ਸਿੰਘ ਦਾ ਆਨੰਦ ਕਾਰਜ ਜਿਹੜਾ ਮਾਤਾ ਸੁੰਦਰ ਕੌਰ ਨੇ ਆਪ ਕੀਤਾ ਸੀ ਤਾਰਾ ਬਾਈ ਦੇ ਨਾਲ ਬੁਰਹਾਨਪੁਰ ਦੀ ਧਰਤੀ ਤੇ, ਕਿਉਂਕਿ ਜਾਣਾ ਆਉਣ ਸੀ ਉੱਥੇ। ਹੁਣ ਇਹਦੇ ਜਿਹੜੀ ਤਾਰਾ ਬਾਈ ਸੀ, ਇਹਦੇ ਅੱਗੇ ਇਸ ਦਾ ਅਜੀਤ ਸਿੰਘ ਦਾ ਪੁੱਤਰ ਹੋਇਆ, ਉਹਦਾ ਨਾਮ ਰੱਖਿਆ ਹਠੀ ਸਿੰਘ। ਇਹ ਤਾਰਾ ਬਾਈ ਆਪਣੇ ਪੁੱਤਰ ਨੂੰ ਲੈ ਕੇ ਫਿਰ, ਕਿਉਂਕਿ ਅਲੱਗ ਹੋ ਗਏ ਸੀ, ਮਾਤਾ ਸੁੰਦਰ ਕੌਰ ਦਾ ਟਿਕਾਣਾ ਅਲੱਗ ਹੋ ਗਿਆ ਸੀ, ਇਹ ਅਲੱਗ ਰਹਿਣ ਲੱਗ ਗਿਆ ਸੀ ਆਪਦਾ, ਇੱਦਾਂ ਪਖੰਡ ਚਲਾਉਂਦਾ ਸੀ ਆਪਦਾ, ਕਿਉਂਕਿ ਆਮਦਨ ਇਹਦੇ ਕੋਲ ਹੈਗੀ ਸੀ, ਪੈਸਾ ਹੈਗਾ ਸੀ। ਤੇ ਉਹ ਫਿਰ ਤਾਰਾ ਬਾਈ ਆਪਣੇ ਪੁੱਤਰ ਹਠੀ ਸਿੰਘ ਨੂੰ ਲੈ ਕੇ ਮਾਤਾ ਸੁੰਦਰ ਕੌਰ ਕੋਲੇ ਫੇਰ ਆਉਂਦੀ ਹੈ। ਹੁਣ ਇਹਨਾਂ ਨੂੰ ਫਿਰ ਗੁਰੂ ਘਰ ਦੇ ਵਿੱਚ ਸ਼ਰਨ ਦਿੰਦੇ ਨੇ ਮਾਤਾ ਸੁੰਦਰ ਕੌਰ ਜੀ। ਫਿਰ ਦੇਖੋ ਪਿੱਛੇ ਵੀ ਔਰੰਗਜ਼ੇਬ ਨੇ ਤਾਂ ਸਿੱਖਾਂ ਨੂੰ ਉਜਾੜਨ ਦਾ ਅਨੰਦਪੁਰ ਸਾਹਿਬ ਉਜਾੜਿਆ ਸੀ, ਤੇ ਉਸੇ ਦੇ ਪੁੱਤਰ ਬਹਾਦਰ ਸ਼ਾਹ ਦੀ ਮਦਦ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰਾਜ ਤਖਤ ਦਵਾਇਆ ਸੀ। ਗੁਰੂ ਘਰ ਦਾ ਤਾਂ ਇਹ ਬਿਰਦ ਹੈ, ਜੋ ਸ਼ਰਨ ਆਵੇ ਤਿਸ ਕੰਠ ਲਾਵੇ। ਇਹ ਨਹੀਂ ਦੇਖਣਾ ਕਿ ਕੌਣ ਹੈ, ਵੈਰੀ ਹੈ, ਮਿੱਤਰ ਹੈ। ਜੇ ਕੋਈ ਸ਼ਰਨ ਤੱਕ ਕੇ ਆ ਗਿਆ ਨਾ, ਉਹਨੂੰ ਗਲੇ ਲਾਉਣਾ ਤਾਂ ਗੁਰੂ ਦਾ ਬਿਰਦ ਹੈ, ਸੁਭਾਅ ਹੈ। ਹੁਣ ਇਸ ਨੂੰ ਫਿਰ ਤਾਰਾ ਬਾਈ ਨੂੰ ਮਾਤਾ ਸੁੰਦਰ ਕੌਰ ਨੇ ਸ਼ਰਨ ਦਿੱਤੀ ਆਪਣੇ ਕੋਲ। ਜਦੋਂ ਫਿਰ ਇਸ ਅਜੀਤ ਸਿੰਘ ਨੂੰ ਭਾਲਦੇ ਭਾਲਦੇ ਮੁਗਲ ਆਏ ਮਾਤਾ ਸੁੰਦਰ ਕੌਰ ਜੀ ਕੋਲੇ ਗੁਰੂ ਘਰ ਵਿਖੇ, ਜਿੱਥੇ ਉਹਨਾਂ ਦਾ ਟਿਕਾਣਾ ਸੀ, ਉਹਨਾਂ ਨੇ ਮਾਤਾ ਸੁੰਦਰ ਕੌਰ ਨੇ ਕਿਹਾ ਵੀ ਸਾਡਾ ਉਹਨਾਂ ਨਾਲ ਕੋਈ ਲਿੰਕ ਨਹੀਂ, ਸਾਡੇ ਵੱਲੋਂ ਜੋ ਮਰਜ਼ੀ ਹੋਵੇ, ਵੀ ਸਾਡੇ ਵੱਲੋਂ ਬੇਦਖਲਾ ਕਰਾਇਆ ਹੋਇਆ। ਇਹਨਾਂ ਨੇ ਗੱਲ ਮੰਨੀ ਨਹੀਂ। ਉੱਥੋਂ ਵੀਹ ਲੱਖ ਦਾ ਸਮਾਨ ਮੁਗਲ ਫੌਜ ਮਾਤਾ ਸੁੰਦਰ ਕੌਰ ਜੀ ਦੇ ਟਿਕਾਣੇ ਤੋਂ ਲੁੱਟ ਕੇ ਲੈ ਗਈ ਸੀ।
ਇਸ ਫਿਰ ਤਾਰਾ ਬਾਈ ਤੇ ਹਠੀ ਸਿੰਘ ਨੂੰ ਛੋਟੇ ਜਿਹੇ ਹੁੰਦੇ ਨੂੰ ਇਹ ਲੈ ਕੇ ਮਾਤਾ ਸੁੰਦਰ ਕੌਰ ਜੀ ਤੇ ਤਾਰਾ ਬਾਈ ਇਹ ਮਥੁਰਾ ਚਲੇ ਗਏ। ਇਹ ਜਦ ਫਿਰ ਇਹ ਵੱਡਾ ਹੋਇਆ ਹਠੀ ਸਿੰਘ, ਹੁਣ ਉਸ ਪਾਲ ਤੇ ਅਜੀਤ ਸਿੰਘ ਦਾ ਇਹ ਖੂਨ ਹੈ, ਇਹ ਵੀ ਆਪਣੇ ਪਿਤਾ ਵਾਂਗ ਹੀ ਗੱਦੀ ਲਾ ਕੇ ਬੈਠਣ ਲੱਗ ਗਿਆ ਬੁਰਹਾਨ। ਇੱਥੋਂ ਫਿਰ ਇਹ ਮਾਤਾ ਨੇ ਇਹ ਤੋਂ ਵੀ ਕਿਨਾਰਾ ਕਰ ਲਿਆ, ਮਾਤਾ ਜੀ ਤਾਂ ਫਿਰ ਦੁਬਾਰਾ ਦਿੱਲੀ ਰਹਿਣ ਲੱਗ ਗਏ, ਇਹ ਫਿਰ ਆਪਣੇ ਉੱਥੇ ਬੁਰਹਾਨਪੁਰ ਚਲੇ ਗਏ। ਉੱਥੇ ਇਹ ਗੱਦੀ ਲਾ ਕੇ ਬੈਠਣ ਲੱਗਾ ਤੇ ਕੱਚੀ ਬਾਣੀ ਰਚਣ ਲੱਗਾ। ਪਿੱਛੇ ਨਾਨਕ ਨਾਮ ਦਾ ਨਾਮ ਪਾ ਕੇ ਇਹ ਆਪਣਾ ਜਿਹੜਾ ਸੀ ਪਖੰਡ ਚਲਾਉਣ ਲੱਗਾ। ਹੁਣ ਸਾਨੂੰ ਤਾਂ ਸਿੱਖਾਂ ਨੂੰ ਤਾਂ ਗੁਰੂ ਅਮਰਦਾਸ ਪਾਤਸ਼ਾਹ ਦੇ ਵੇਲੇ ਹੀ ਇਹ ਮਨਾ ਕਰ ਦਿੱਤਾ ਸੀ ਕਿ ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ। ਆਪਾਂ ਹਰ ਰੋਜ਼ ਆਨੰਦ ਸਾਹਿਬ ਦੇ ਵਿੱਚ ਸੁਣਦੇ ਹਾਂ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ। ਇੱਕ ਤਾਂ ਸੱਚੀ ਬਾਣੀ ਹੈ, ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੀ ਨਹੀਂ, ਉਹ ਕੱਚੀ ਬਾਣੀ ਹੈ, ਕੋਈ ਵੀ ਹੋਵੇ ਉਹਨੂੰ ਮਾਨਤਾ ਨਹੀਂ ਦਿੱਤੀ ਜਾ ਸਕਦੀ। ਜੋ ਗੁਰੂਆਂ ਨੇ ਦਸਤਖਤ ਕਰਕੇ ਦਸਵੇਂ ਪਾਤਸ਼ਾਹ ਜੀ ਨੇ ਸਰੂਪ ਦੁਬਾਰਾ ਤਿਆਰ ਕਰ ਦਿੱਤੇ, ਉਹਨਾਂ ਤੋਂ ਬਗੈਰ ਜੋ ਬਾਹਰੇ ਬਾਣੀ ਹੈ ਨਾ, ਉਹ ਕਿਸੇ ਗੁਰੂ ਵਿਅਕਤੀ ਦੀ ਨਹੀਂ, ਉਹ ਨਕਲੀ ਬਾਣੀ ਹੈ। ਉਹਨੂੰ ਜਿਹੜਾ ਪੜ੍ਹਦਾ ਉਹ ਕਾਂਢੇ ਕੱਚੇ ਵਾਲੀ ਗੱਲ ਹੈ, ਉਹ ਕੱਚਾ ਹੈ, ਕੱਚੀ ਬਾਣੀ ਪੜ੍ਹਦਾ ਆਪ ਵੀ ਕੱਚਾ ਹੈ ਤੇ ਉਹ ਬਾਣੀ ਵੀ ਕੱਚੀ ਹੈ। ਹੁਣ ਇਹ ਹਠੀ ਸਿੰਘ ਇਸ ਤਰ੍ਹਾਂ ਦਾ ਉੱਥੇ ਬੁਰਹਾਨਪੁਰ ਵਿਖੇ ਪਖੰਡ ਚਲਾਉਂਦਾ ਤੇ ਜਾਣੀ ਕਿ ਉੱਥੇ ਇਹ ਗੱਦੀ ਲਾ ਕੇ ਬੈਠਦਾ। ਮਾਤਾ ਜੀ ਫਿਰ ਇਹਨੂੰ ਤਿਆਗ ਕੇ ਫਿਰ ਦਿੱਲੀ ਰਹਿਣ ਲੱਗ ਜਾਂਦੇ ਨੇ। ਇਹਦੇ ਅੱਗੇ ਹਠੀ ਸਿੰਘ ਦੇ ਦੋ ਸ਼ਾਦੀਆਂ ਹੁੰਦੀਆਂ ਨੇ ਇਹਦੀਆਂ, ਕਾਫੀ ਉਮਰ ਇਹ ਭੋਗਦਾ ਤੇ ਇਹਦੇ ਅੱਗੇ ਕੋਈ ਔਲਾਦ ਨਹੀਂ ਹੁੰਦੀ। ਮਥੁਰਾ ਤੋਂ ਫਿਰ ਇਹਨਾਂ ਦੀ ਪੱਕੀ ਰਿਹਾਇਸ਼ ਹੈ ਜਿਹੜੀ ਬੁਰਹਾਨਪੁਰ ਵਿਖੇ ਹੋ ਜਾਂਦੀ ਹੈ। ਇੱਥੇ ਇਹ ਬੇਔਲਾਦ ਹੀ ਮਰ ਜਾਂਦਾ। ਅੱਗੇ ਇਹਨਾਂ ਦਾ ਜਾਣੀ ਕਿ ਖਾਤਮਾ ਹੋ ਗਿਆ, ਕਿਉਂਕਿ ਗੁਰੂ ਸਾਹਿਬ ਦੇ ਨਾਲ ਇਹ ਧਰੋਹ ਕਮਾਇਆ ਇਹਨਾਂ ਨੇ ਤੇ ਗੁਰੂ ਦੇ ਸ਼ਰੀਕ ਬਣ ਕੇ ਇਹਨਾਂ ਨੇ ਚੱਲੇ। ਪਹਿਲਾਂ ਉਹ ਅਜੀਤ ਸਿੰਘ ਦਾ ਹਾਲ ਹੋਇਆ, ਪਹਿਲਾਂ ਉਹ ਗੁਲਾਬ ਰਾਏ ਦਾ ਜਿਸ ਤਰ੍ਹਾਂ ਅੰਤ ਹੋਇਆ ਉਸੇ ਤਰ੍ਹਾਂ ਹੀ ਅਜੀਤ ਸਿੰਘ ਦਾ ਹੋਇਆ, ਗਾਹਾਂ ਇਸ ਹਠੀ ਸਿੰਘ ਦਾ ਵੀ ਅੰਤ ਇੱਦਾਂ ਹੀ ਹੋਇਆ। ਬੁਰਹਾਨਪੁਰ ਵਿਖੇ ਹੁਣ ਵੀ ਜਿੱਥੇ ਬੜੀ ਸੰਗਤ, ਜੇ ਕੋਈ ਸੰਗਤ ਦੇ ਵਿੱਚੋਂ ਬੈਠਾ ਹੈ ਨੰਦੇੜ ਸਾਹਿਬ ਦੀ ਧਰਤੀ ਦੀ ਜੋ ਯਾਤਰਾ ਕਰਕੇ ਆਇਆ ਹੋਵੇ, ਉਹਨੂੰ ਪਤਾ ਹੋਊਗਾ ਬੁਰਹਾਨਪੁਰ ਵਿਖੇ ਇਸ ਹਠੀ ਸਿੰਘ ਦਾ ਉਹ ਜਿਹੜਾ ਬੜੀ ਸੰਗਤ ਗੁਰੂ ਘਰ ਬਣਿਆ ਹੋਇਆ ਨਾ, ਸਥਾਨ ਬਣਿਆ, ਉੱਥੇ ਇਹਦਾ ਇੱਕ ਅੰਗੀਠਾ ਹੈ, ਭਾਵ ਸਮਾਧ ਦਾ ਰੂਪ ਜਿਹਾ ਇੱਕ ਸਾਈਡ ਤੇ, ਉੱਥੇ ਇਤਿਹਾਸ ਵੀ ਲਿਖਿਆ ਹੋਇਆ, ਉਹਦੇ ਵਿੱਚ ਵੀ ਇਸ ਹਠੀ ਸਿੰਘ ਦਾ ਨਾਂ ਲਿਖਿਆ ਹੋਇਆ ਬੋਰਡ ਦੇ ਉੱਤੇ। ਇੱਥੋਂ ਜਾਣੀ ਕਿ ਇਹਨਾਂ ਦਾ ਖਾਤਮਾ ਹੋ ਜਾਂਦਾ। ਅੱਗੇ ਫਿਰ ਇੱਕ ਇਹ ਜਿਹੜੇ ਸੀ, ਇਹ ਗੁਲਾਬ ਰਾਏ ਤੇ ਸ਼ਾਮ ਰਾਏ, ਅਜੀਤ ਸਿੰਘ ਤੇ ਹਠੀ ਸਿੰਘ, ਇਹ ਗੁਰੂ ਕੇ ਜਾਣੀ ਕਿ ਪਰਿਵਾਰਾਂ ਦੇ ਵਿੱਚੋਂ ਹੀ ਨਕਲੀ ਗੁਰੂ ਬਣ ਕੇ ਬਹਿ ਗਏ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸੱਚਖੰਡ ਪਿਆਲਨਾ ਕਰਨ ਤੋਂ ਬਾਅਦ। ਹੁਣ ਅੱਜ ਆਪਾਂ ਕੱਲ੍ਹ ਬੇਨਤੀ ਕੀਤੀ ਵੀ ਗੁਰੂ ਹੋਏ ਵੀ ਨੇ ਤੇ ਗੁਰੂ ਹੋਣਗੇ ਵੀ, ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਣਗੇ, ਪਰ ਕਲਗੀਧਰ ਜੈਸਾ ਗੁਰੂ ਨਹੀਂ ਕੋਈ ਹੋ ਸਕਦਾ। ਹੁਣ ਦੇਖੋ, ਇੱਕ ਪਾਸੇ ਬਾਬਾ ਅਜੀਤ ਸਿੰਘ ਚੌਦਾਂ ਸਾਲ ਦੀ ਉਮਰ ਦੇ ਵਿੱਚ ਉਸ ਪੰਡਤ ਦੁਰਗਾ ਦਾਸ ਦੀ ਜਿਹੜੀ ਘਰਵਾਲੀ ਸੀ, ਜਦੋਂ ਅਨੰਦਪੁਰ ਸਾਹਿਬ ਵਿਖੇ ਰਹਿ ਰਹੇ ਸੀ ਤਾਰਾਗੜ੍ਹ ਦੇ ਕਿਲ੍ਹੇ ਦੇ ਵਿੱਚ, ਉਸ ਸਮੇਂ ਭਾਈ ਉਦੇ ਸਿੰਘ ਤੇ ਬਾਬਾ ਅਜੀਤ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਸੀ, ਜਦੋਂ ਉਹ ਸਣੇ ਬਰਾਤੀ, ਕਿਉਂਕਿ ਵਿਆਹ ਕੇ ਲਿਆਏ ਸੀ ਦੁਰਗਾ ਦਾਸ ਪੰਡਤ ਆਪਣੇ ਪਤਨੀ ਨੂੰ, ਉਹਨੂੰ ਜਾਣੀ ਕਿ ਖੋਹ ਕੇ ਲੈ ਗਏ ਸੀ ਮੁਗਲ ਧੱਕੇ ਨਾਲ, ਜਾਬਰ ਖਾਂ ਖੋਹ ਕੇ ਲੈ ਗਿਆ ਸੀ ਸੂਬੇਦਾਰ। ਉਸ ਜਾਬਰ ਖਾਨ ਦਾ ਨੂੰ ਸੋਧਾ ਲਾ ਕੇ ਅਜੀਤ ਸਿੰਘ ਨੇ ਉਸ ਦੁਰਗਾ ਦਾਸ ਪੰਡਤ ਦੀ ਘਰਵਾਲੀ ਨੂੰ, ਪਤਨੀ ਨੂੰ ਲਿਆ ਕੇ ਵਾਪਸ ਦਿੱਤਾ ਸੀ। ਹੁਣ ਇੱਕ ਪਾਸੇ ਉਹ ਅਜੀਤ ਸਿੰਘ ਹੈ, ਉਸ ਤੋਂ ਬਾਅਦ ਫਿਰ ਇਹ ਅਜਮੇਰ ਚੰਦ ਨਾਲ ਜੰਗਾਂ ਲੜਦੇ, ਫਿਰ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਤਰਥੱਲੀ ਮਚਾਉਂਦੇ ਨੇ, ਸ਼ਹਾਦਤਾਂ ਪ੍ਰਾਪਤ ਕਰ ਸ ਕਰ ਜਾਂਦੇ। ਹੁਣ ਉਹਦਾ ਨਾਂ ਉਹਦਾ ਵੀ ਅਜੀਤ ਸਿੰਘ ਰੱਖਿਆ ਤੇ ਉਹਨੇ ਅੱਗੇ ਜਾ ਕੇ ਕੀ ਕੀਤਾ ਸੀ? ਗੁਰੂ ਵਰਗਾ ਨਹੀਂ ਕੋਈ ਹੋ ਸਕਦਾ, ਕਲਗੀਧਰ ਪਾਤਸ਼ਾਹ ਵਰਗਾ ਕੋਈ ਗੁਰੂ ਹੋਏ ਹੋਣਗੇ, ਹੋਣਗੇ ਵੀ, ਪਰ ਕਲਗੀਧਰ ਪਿਤਾ ਵਰਗਾ ਨਹੀਂ ਕੋਈ ਹੋ ਸਕਦਾ। ਇਹ ਹੁਣ ਅੱਗੇ ਇੱਕ ਇਹ ਤਾਂ ਸੀ ਨਕਲੀ ਗੁਰੂਆਂ ਦੀ ਗੱਲ। ਹੁਣ ਇੱਕ ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ, ਜਿਨ੍ਹਾਂ ਦੀ ਸ਼ਹਾਦਤ ਇੱਥੇ ਫਤਿਹਗੜ੍ਹ ਸਾਹਿਬ ਵਿਖੇ ਹੁੰਦੀ ਹੈ, ਮਾਤਾ ਗੁਜਰ ਕੌਰ ਜੀ ਦੇ ਨਾਲ ਦੋਨਾਂ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾਂਦਾ, ਉਹਨਾਂ ਦੇ ਵਿੱਚ ਵੱਡੇ ਨੇ ਬਾਬਾ ਜੋਰਾਵਰ ਸਿੰਘ ਜੀ। ਇਹ ਇੱਕ ਬੱਸੀ ਪਠਾਣਾ ਦਾ ਤਰਖਾਣ ਜਾਤੀ ਦੇ ਵਿੱਚੋਂ ਇੱਕ ਨੱਥੂ ਰਾਮ ਲੋਟਾ, ਲੋਟਾ ਗੋਤ ਸਾਡੇ ਮਿਸਤਰੀਆਂ ਦਾ ਹੁੰਦਾ, ਇਹ ਲੋਟਾ ਨਾਲ ਇਹਦੇ ਨੱਥੂ ਰਾਮ ਲੋਟਾ ਬੱਸੀ ਪਠਾਣਾ ਦਾ ਰਹਿਣ ਵਾਲਾ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਅਨੰਦਪੁਰ ਸਾਹਿਬ ਵਿਖੇ ਸੇਵਾ ਕਰਦੇ ਆ, ਉੱਥੇ ਵੱਸਦੇ ਹੈ, ਨਗਰ ਦੇ ਵਿੱਚ ਵੱਸਦੇ ਸੀ ਲੋਕ, ਉੱਥੋਂ ਸੇਵਾ ਕਰਨ ਆਉਂਦੇ ਹੁੰਦੇ ਸੀ। ਕੁਝ ਤਾਂ ਗੁਰੂ ਕੇ ਸਿੱਖ ਰਹਿੰਦੇ ਹੀ ਗੁਰੂ ਕੋਲ ਸੀ ਜਥਿਆਂ ਦੇ ਤੌਰ ਤੇ, ਸੇਵਾ ਹੀ ਗੁਰੂ ਘਰ ਦੇ ਵਿੱਚ ਹੀ ਰਹਿੰਦੇ ਸੀ, ਉਹਨਾਂ ਦਾ ਪਰਿਵਾਰ ਘਰਾਂ ਦੇ ਵਿੱਚ ਸੀ, ਉਹ ਆਪ ਗੁਰੂ ਘਰ ਵਿੱਚ ਜਾਣੀ ਕਿ ਆਪਣੇ ਪਰਿਵਾਰਾਂ ਦੇ ਵਿੱਚ ਰਹਿ ਕੇ ਉੱਥੇ ਸੇਵਾ ਕਰਕੇ ਜਿਵੇਂ ਆਪਾਂ ਗੁਰੂ ਘਰ ਆਉਂਦੇ ਹਾਂ, ਇਸੇ ਤਰ੍ਹਾਂ ਵਾਪਸ ਆਪਣੇ ਘਰਾਂ ਨੂੰ ਮੁੜ ਜਾਂਦੇ ਸੀ। ਉੱਥੋਂ ਫਿਰ ਜਦੋਂ ਘੇਰਾ ਪਿਆ, ਉਦੋਂ ਫਿਰ ਗੁਰੂ ਜੀ ਨੇ ਪਰਿਵਾਰ ਉਹ ਕੱਢ ਦਿੱਤੇ ਸੀ ਵੀ ਚਲੇ ਜਾਓ, ਇੱਥੇ ਪਤਾ ਨਹੀਂ ਕੀ ਹੋਵੇਗਾ ਬੱਚਿਆਂ ਨੂੰ ਤੇ ਬੀਬੀਆਂ ਨੂੰ। ਹੁਣ ਇਹ ਨੱਥੂ ਰਾਮ ਲੋਟਾ ਵੀ ਉੱਥੇ ਇਸੇ ਤਰ੍ਹਾਂ ਰਹਿ ਰਿਹਾ। ਇਹਦੀ ਪਤਨੀ ਹੈ ਬੀਬੀ ਭਿੱਖੀ, ਇਹ ਮਾਤਾ ਗੁਜਰ ਕੌਰ ਦੀ ਟਹਿਲਣ ਹੈ।
ਇਹ ਪੇਸ਼ੇ ਵਜੋਂ ਤਰਖਾਣ ਸੀ, ਇੱਥੇ ਸੇਵਾ ਕਰਦੇ ਸੀ। ਜਦੋਂ ਬਾਬਾ ਜੋਰਾ ਸਿੰਘ, ਬਾਬਾ ਜੋਰਾਵਰ ਸਿੰਘ ਤੇ ਇਹਨਾਂ ਦਾ ਪੁੱਤਰ ਵੀ ਇੱਕ ਉਸ ਬਾਬਾ ਜੋਰਾ ਸਿੰਘ, ਜੋਰਾਵਰ ਸਿੰਘ ਦਾ ਹਾਣੀ ਹੈ। ਹੁਣ ਉੱਥੇ ਗੱਤਕਿਆਂ ਦੇ ਤੇ ਕੁਸ਼ਤੀਆਂ ਦੇ ਮੁਕਾਬਲੇ ਹੁੰਦੇ ਨੇ ਕਰਦੇ। ਹੁਣ ਇਹ ਬਾਬਾ ਜੋਰਾਵਰ ਸਿੰਘ ਉਸ ਤਰਖਾਣ ਨੱਥੂ ਰਾਮ ਬੀਬੀ ਭਿੱਖੀ ਦੇ ਬੇਟੇ ਦੇ ਨਾਲ ਇਹ ਵੀ ਗੱਤਕਾ ਦੇ ਦੇ ਜ਼ੋਰ ਕਰਦੇ ਤੇ ਕੁਸ਼ਤੀਆਂ ਦੇ ਜ਼ੋਰ ਇਹ ਕਰਦੇ ਨੇ ਆਪਸ ਵਿੱਚ, ਕਿਉਂਕਿ ਹਾਣੀ ਹੈ, ਆਪਸ ਵਿੱਚ ਹਮ ਉਮਰ ਨੇ। ਇੱਕ ਵਾਰੀ ਕੀ ਹੋਇਆ, ਇਹ ਇੱਦਾਂ ਰੋਜ਼ ਜ਼ੋਰ ਕਰਦੇ ਆ, ਕੁਸ਼ਤੀਆਂ ਗੱਤਕੇ ਦਾ ਅਭਿਆਸ ਉੱਥੇ ਕਰਦੇ ਆ। ਤੇ ਇੱਕ ਵਾਰ ਕੀ ਹੋਇਆ, ਇਹ ਜਿਹੜਾ ਬੀਬੀ ਭਿੱਖੀ ਦਾ ਬੇਟਾ ਸੀ, ਇਹਨੇ ਬਾਬਾ ਜੋਰਾਵਰ ਸਿੰਘ ਨੂੰ ਕੁਸ਼ਤੀ ਦੇ ਵਿੱਚ ਹਰਾ ਦਿੱਤਾ। ਕਿਉਂਕਿ ਛੋਟੇ ਛੋਟੇ ਸੀ ਬੱਚੇ ਸੀ, ਥੋੜ੍ਹੀ ਉਮਰ ਦੇ। ਹੁਣ ਸੱਤ ਸਾਲ ਦੀ ਉਮਰ, ਨੌ ਸਾਲ ਦੀ ਉਮਰ ਤਾਂ ਉੱਥੇ ਹੈ ਜਦੋਂ ਸ਼ਹਾਦਤ ਪ੍ਰਾਪਤ ਕਰਦੇ ਆ। ਬਾਬਾ ਫਤਿਹ ਸਿੰਘ ਦੀ ਸੱਤ ਸਾਲ ਦੀ ਹੈ, ਜੋਰਾਵਰ ਸਿੰਘ ਦੀ ਨੌ ਸਾਲ ਦੀ ਉਮਰ ਹੈ। ਉਦੋਂ ਪਹਿਲਾਂ ਦੀ ਸਾਲ ਗੱਲ ਹੈ ਇਹ, ਅੱਠ ਕੁ ਸਾਲ ਦੀ ਉਮਰ ਉਹਦੀ ਹੈ ਜੋਰਾਵਰ ਸਿੰਘ ਦੀ, ਅੱਠ ਕੁ ਸਾਲ ਦੀ ਉਸ ਬੱਚੇ ਦੀ ਹੈ। ਉੱਥੇ ਇਸ ਬਾਬਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਖਤੇ ਜਿਗਰ ਬਾਬਾ ਜੋਰਾਵਰ ਸਿੰਘ ਜੀ ਨੂੰ ਇਹ ਬੱਚਾ ਬੀਬੀ ਭਿੱਖੀ ਦਾ ਨੱਥੂ ਰਾਮ ਲੋਟੇ ਦਾ ਕੁਸ਼ਤੀ ਦੇ ਵਿੱਚ ਹਰਾ ਦਿੰਦਾ, ਖੇਡਦੇ ਜਦੋਂ। ਹੁਣ ਇਸ ਗੱਲ ਨੂੰ ਸਿੱਖਾਂ ਨੇ ਬੜਾ ਉੱਥੇ ਬੁਰਾ ਮੰਨਿਆ। ਉਹਨਾਂ ਨੇ ਆ ਕੇ ਕਿਹਾ ਵੀ ਇਹ ਤਾਂ ਗੁਰੂ ਪੁੱਤਰ ਨੂੰ ਹਰਾਉਣ ਲੱਗ ਗਿਆ। ਤੇ ਇਹਨਾਂ ਨੇ ਆ ਕੇ ਇਹਦੀ ਮਾਂ ਬੀਬੀ ਭਿੱਖੀ ਨੂੰ ਕਿਹਾ ਵੀ ਤੂੰ ਜਾ ਕੇ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲੇ ਨਾਲੇ ਇਹਨੂੰ ਲੈ ਕੇ ਜਾ, ਨਾਲੇ ਆਪ ਜਾ, ਉੱਥੇ ਗੁਰੂ ਜੀ ਤੋਂ ਮਾਫੀ ਮੰਗ ਇਸ ਗੱਲ ਦੀ ਵੀ ਗੁਰੂ ਪੁੱਤਰਾਂ ਨੂੰ ਹਰਾਉਣ ਲੱਗ ਗਏ ਨੇ। ਹੁਣ ਬੀਬੀ ਭਿੱਖੀ ਆਪਣੇ ਪੁੱਤਰ ਨੂੰ ਲੈ ਕੇ ਗੁਰੂ ਜੀ ਦੇ ਤਖਤ ਤੇ ਜਦੋਂ ਬਿਰਾਜਮਾਨ ਨੇ ਉੱਥੇ ਜਾਂਦੀ ਹੈ ਤੇ ਗੱਲ ਸਾਰੀ ਦੱਸਦੀ ਹੈ ਵੀ ਅੱਜ ਜੀ ਇਹ ਤੋਂ ਇਹ ਭੁੱਲ ਹੋਈ ਹੈ, ਇਹ ਬੱਚਾ ਤੁਸੀਂ ਇਹਨੂੰ ਬਖਸ਼ ਦਿਓ। ਗੁਰੂ ਜੀ ਤਾਂ ਸਿੱਖਾਂ ਨੂੰ ਪਿਆਰ ਕਰਦੇ, ਆਪਣੇ ਪੁੱਤਰਾਂ ਵਾਂਗ ਪਿਆਰ ਕਰਦੇ ਆ, ਕਿਉਂਕਿ ਜਦੋਂ ਕਿਹਾ ਸੀ ਚਮਕੌਰ ਸਾਹਿਬ ਦੀ ਗੜੀ ਦੇ ਵਿੱਚੋਂ ਵੀ ਤੁਸੀਂ ਚਲੇ ਜਾਓ, ਕਹਿੰਦੇ ਸੀ ਵੀ ਤੁਸੀਂ ਕਿਹੜੇ ਅਜੀਤ ਸਿੰਘ ਜੁਝਾਰ ਸਿੰਘ ਦੀ ਗੱਲ ਕਰਦੇ, ਤੁਸੀਂ ਮੇਰੇ ਪੁੱਤਰ ਨਹੀਂ ਹੈ, ਮੈਨੂੰ ਕਿਹੜੀ ਮਾਂ ਦੀ ਤੇ ਕਿਹੜੇ ਪੁੱਤਰਾਂ ਦੀ ਯਾਦ ਆਵੇ ਜਦੋਂ ਤੁਸੀਂ ਪੁੱਤਰ ਮੇਰੇ ਕੋਲ, ਸਿੱਖੋ ਵੰਡੀਆਂ ਨਾ ਪਾਓ, ਤੁਸੀਂ ਵੀ ਮੇਰੇ ਪੁੱਤਰ ਹੋ। ਗੁਰੂ ਜੀ ਤਾਂ ਆਪਣੇ ਪੁੱਤਰਾਂ ਵਾਂਗ ਹੀ ਸਿੱਖਾਂ ਨੂੰ ਪਿਆਰ ਕਰਦੇ ਸੀ, ਦਵਾਇਤ ਨਹੀਂ ਸੀ ਕੋਈ ਰੱਖਦੇ। ਹੁਣ ਇੱਥੇ ਜਦੋਂ ਗੁਰੂ ਜੀ ਕੋਲ ਜਾਂਦੀ ਹੈ ਬੀਬੀ ਭਿੱਖਾਂ ਲੈ ਕੇ ਆਪਣੇ ਪੁੱਤਰ ਨੂੰ, ਉੱਥੇ ਗੁਰੂ ਜੀ ਗਲਵੱਕੜੀ ਦੇ ਵਿੱਚ ਇਸ ਬੱਚੇ ਨੂੰ ਲੈ ਲੈਂਦੇ, ਕਹਿੰਦੇ ਇਹ ਵੀ ਮੇਰਾ ਜੋਰਾਵਰ ਸਿੰਘ ਹੀ ਹੈ। ਹੁਣ ਸਮਾਂ ਹੋ ਚੁੱਕਿਆ ਹੈ, ਇੱਥੋਂ ਅੱਗੇ ਕਿਵੇਂ ਅੱਗੇ ਜਾ ਕੇ ਇਹ ਕੁਰਬਾਨੀ ਕਰਦਾ ਜੋਰਾਵਰ ਸਿੰਘ, ਕੱਲ੍ਹ ਨੂੰ ਵਿਚਾਰਨ ਦਾ ਯਤਨ ਕਰਾਂਗੇ। ਗੁਰੂ ਜੀ ਕਿਰਪਾ ਕਰਨ ਸਾਡੇ ਸਾਰਿਆਂ ਤੇ, ਸਾਡਾ ਗਾਵਿਆ ਸੁਣਿਆ ਸਾਡੇ ਹਿਰਦੇ ਵਿੱਚ ਵਸ ਜਾਵੇ।
ਸੱਚੇ ਪਾਤਸ਼ਾਹ, ਸੁੱਖ ਸ਼ਾਂਤੀ।
ਗੱਲਾਂ ਅਲੋਕਾਰ ਮੇਰੇ ਗੁਰੂ ਦੀਆਂ ਨੇ ਜਿਹੜੀਆਂ ਸੁਣਾਉਣ ਦੇ ਵਿੱਚ ਵੀ ਭੁੱਲ ਹੋ ਜਾਂਦੀ ਹੈ ਤੇ ਸੁਣਨ ਵਾਲਿਆਂ ਤੋਂ ਵੀ ਹੋ ਜਾਂਦੀ ਹੈ। ਗੁਰੂ ਸਮਰੱਥ ਹੈ, ਬਖਸ਼ਣਹਾਰ ਹੈ, ਬਖਸ਼ ਲਵੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਸਾਰੀਆਂ ਸੰਗਤਾਂ ਦਾ ਧੰਨਵਾਦ। ਆਓ ਹੁਣ ਆਨੰਦ ਸਾਹਿਬ ਦੇ ਪਾਠ ਉਪਰੰਤ ਅਰਦਾਸ ਦੇ ਵਿੱਚ ਜੁੜੀਏ ਭਾਈ। ਸਾਰੀ ਸੰਗਤ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹਿਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ,
ਗੁਰੂ ਮੈਂ ਪਾਇਆ,
ਸਤਿਗੁਰ ਤਾਂ ਪਾਇਆ ਸਹਿ ਸਿਫਤੀ।
ਮਨ ਵਜੀਆਂ ਵਧਾਈਆਂ,
ਰਾਗ ਰਤਨ ਪਰਵਾਰ ਪਰੀਆਂ,
ਸ਼ਬਦ ਗਾਵਣ ਆਈਆਂ।
ਸ਼ਬਦੋ ਤਾਂ ਗਾਵੋ ਹਰੀ ਕੇਰਾ।
ਕੇਰਾ ਮਨ ਜਿਨੀ ਵਸਾਇਆ,
ਕਹੈ ਨਾਨਕ ਆਨੰਦ ਹੋਆ,
ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ,
ਮੇਰਿਆ ਸਦਾ ਰਹੋ ਹਰ ਨਾਲੇ, ਮਨ ਮੇਰੇ ਦੁਖ ਸਭ ਵਿਸਾਰਨਾ।
ਹਰ ਨਾਲ ਰਹੋ ਤੂੰ ਮਨ ਮੇਰੇ। ਅੰਗੀਕਾਰ ਉਹ ਕਰੇ ਤੇਰਾ,
ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ।
ਸੁਆਮੀ ਸੋ ਕਿਉ ਮਨੋ ਵਿਸਾਰੇ, ਮੇਰੇ ਸਦਾ ਰਹੋ ਹਰ ਨਾਲੇ।
ਕਹੈ ਨਾਨਕ ਮਨ ਮੇਰੇ, ਸਾਚੇ ਸਾਹਿਬਾ,
ਸਾਹਿਬਾ ਕਿਆ ਨਾਹੀ ਘਰ ਤੇਰੈ,
ਘਰ ਤਾਂ ਤੇਰਾ ਸਭ ਕਿਛ ਹੈ।
ਕਿਛ ਹੈ ਜਿਸ ਦੇ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ,
ਨਾਮ ਮਨ ਵਸਾਵੇ, ਮਨ ਵਸਿਆ ਵਾਜੇ ਸ਼ਬਦ ਘਨੇਰੇ।
ਨਾਮ ਜਿਨ ਕੈ ਮਨ ਵਸਿਆ। ਕਹੈ ਨਾਨਕ ਸੱਚੇ ਸਾਹਿਬ,
ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਮੇਰਾ ਆਧਾਰੋ।
ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਘਰ ਸ਼ਾਂਤ ਸੁਖ ਮਨ ਆਏ ਵਸਿਆ,
ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰੂ ਵਿਟੋ।
ਗੁਰੂ ਵਿਟੋ ਜਿਸ ਆਏ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ,
ਸੁਣੋ ਸੰਤੋ ਸਭ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਬਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ।
ਸੁਭਾਗੈ ਕਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰਤਾਰਿਆ।
ਪੰਜ ਦੂਤ ਤੁਧ ਵਸ ਕੀਤੇ,
ਕਾਲ ਕੰਟਕ ਮਾਰਿਆ।
ਤੁਰ ਕਰਮ ਪਾਇਆ ਤੁਧ ਜਿਨ ਕੋ।
ਤੁਧ ਜਿਨ ਕੋ ਸੇ ਨਾਮ ਹਰਿ ਕੈ ਲਾਗੇ।
ਕਹੈ ਨਾਨਕ ਤਹ ਸੁਖ ਹੋਆ।
ਜਿਤ ਕਰ ਅਨਹਦ ਵਾਜੇ।
ਆਨੰਦ ਸੁਣੋ ਵਡ ਭਾਗੀ ਹੋ,
ਸਗਲ ਮਨੋਰਥ ਪੂਰੇ,
ਪਾਰ ਬ੍ਰਹਮ ਪ੍ਰਭ ਪਾਇਆ।
ਉਤਰੇ ਸਗਲ ਕਸੂਰੇ।
ਉਤਰੇ।
ਦੂਖ ਰੋਗ ਸੰਤਾਪ ਉਤਰੇ,
ਸੁਣੇ ਸੱਚੀ ਬਾਣੀ
ਸੰਤ ਸਾਜਨ ਭਏ ਸਰਸੇ।
ਮਿਲੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ,
ਤੇ ਪਵਿੱਤ ਸਤਿਗੁਰ ਮਿਲਿਆ ਪਰਪੂਰੇ।
ਬਿਲਵੰਤ ਨਾਨਕ ਗੁਰ ਚਰਨ ਲਾਗੇ।
ਵਾਜੇ ਅਨਹਦ ਤੂਰੇ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ,
ਮਾਤਾ ਧਰਤ ਮਹਤ
ਦਿਵਸ ਰਾਤ ਦੁਇ ਦਾਈ ਦਾਇਆ।
ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ
ਵਾਚੈ ਕਰਮ ਹਦੂਰ।
ਕਰਮੀ ਆਪੋ ਆਪਣੀ,
ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ।
ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ,
ਕੇਤੀ ਛੁਟੀ ਨਾਲ।
ਜਿਨੀ ਨਾਮ ਧਿਆਇਆ ਗਏ।
ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ।
ਕੇਤੀ ਛੁਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਦਾਸ ਜੀਉ ਪਿੰਡ ਸਭ ਤੇਰੀ ਰਾਸ।
ਮਾਤ ਪਿਤਾ
ਹਮ ਬਾਲਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ।
ਕੋਈ ਨ ਜਾਣੈ ਤੁਮਰਾ ਅੰਤ।
ਵਾਹਿਗੁਰੂ।